Gurdwara Sri Jhoolna Mahal Sahib. Gurdwara Sri Jhoolna Mahal Sahib, ਜੋ ਕਿ ਪਿੰਡ ਠੱਠੀ ਖਾਰਾ, ਜ਼ਿਲ੍ਹਾ ਤਰਨਤਾਰਨ ਵਿੱਚ ਹੈ ਅਤੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਤੋਂ 6 ਕਿਲੋਮੀਟਰ ਦੀ ਦੂਰੀ ਤੇ ਹੈ। ਜਦੋਂ ਗੁਰੂ ਅਰਜਨ ਦੇਵ ਜੀ ਤਰਨਤਾਰਨ ਸਾਹਿਬ 'ਚ ਸਰੋਵਰ ਦੀ ਖੁਦਵਾਈ ਕਰਾ ਰਹੇ ਸਨ, ਉਹ ਦਿਨ ਭਰ ਦਰਬਾਰ ਸਾਹਿਬ ਵਿੱਚ ਰਹਿੰਦੇ, ਪਰ ਰਾਤ ਨੂੰ ਵਿਸ਼ਰਾਮ ਲਈ ਠੱਠੀ ਖਾਰਾ ਪਿੰਡ ਆ ਜਾਂਦੇ। ਉੱਥੇ ਸੰਗਤ ਇਕੱਠੀ ਹੁੰਦੀ, ਗੁਰੂ ਜੀ ਰੂਹਾਨੀ ਗਿਆਨ, ਬਾਣੀ ਦਾ ਪ੍ਰਚਾਰ ਅਤੇ ਉਪਦੇਸ਼ ਦੇਣ ਲਈ ਦੀਵਾਨ ਲਗਾਇਆ ਕਰਦੇ ਸਨ। ਇੱਕ ਦਿਨ ਜਦੋਂ ਗੁਰੂ ਸਾਹਿਬ ਜੀ ਦਾ ਦੀਵਾਨ ਲੱਗਾ ਹੋਇਆ ਸੀ, ਸੰਗਤ ਉਤਸ਼ਾਹ ਨਾਲ ਬੈਠੀ ਹੋਈ ਬਚਨ ਸੁਣ ਰਹੀ ਸੀ। ਇਹਨਾਂ ਦਿਨਾਂ ਵਿੱਚ ਬਾਦਸ਼ਾਹ ਜਹਾਂਗੀਰ ਦੀ ਫੌਜ ਸ਼ਿੰਗਾਰੇ ਹੋਏ ਹਾਥੀਆਂ, ਘੋੜੇ ਅਤੇ ਸਿਪਾਹੀਆਂ ਦੇ ਨਾਲ ਇੱਥੋਂ ਲੰਘੀ। ਜਿਵੇਂ ਹੀ ਸੰਗਤ ਦੀ ਨਜ਼ਰ ਇਹਨਾਂ ਹਾਥੀਆਂ ਉੱਤੇ ਪਈ, ਉਹ ਖੜੀ ਹੋ ਗਈ ਅਤੇ ਹਾਥੀਆਂ ਨੂੰ ਤੱਕਣ ਲੱਗ ਪਈ। ਜਦ ਗੁਰੂ ਸਾਹਿਬ ਜੀ ਨੇ ਪੁੱਛਿਆ ਕਿ ਤੁਸੀਂ ਕੀ ਵੇਖ ਰਹੇ ਹੋ, ਸੰਗਤ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ, ਵੇਖੋ ਕਿੰਨੇ ਸੋਹਣੇ ਹਾਥੀ ਹਨ, ਕਿਵੇਂ ਝੂਲਦੇ ਜਾ ਰਹੇ ਹਨ। ਗੁਰੂ ਜੀ ਨੇ ਕਿਹਾ, ਇਹ ਹਾਥੀ ਤਾਂ ਸਾਹ ਵਾਲੀ ਚੀਜ਼ ਹਨ, ਕਦੇ ਵੀ ਝੂਲਣਾ ਬੰਦ ਕਰ ਸਕਦੇ ਹਨ, ਪਰ ਇੱਥੇ ਗੁਰੂ ਘਰ ਦੇ ਜੋ ਉਪਦੇਸ਼ ਹਨ, ਜੋ ਕੀਰਤਨ ਹੈ, ਉਹ ਸਦਾ ਲਈ ਝੂਲੇਗਾ। ਇੱਥੇ ਦੀਵਾਰਾਂ ਵੀ ਝੂਲਣਗੀਆਂ, ਜਿਵੇਂ ਰਸਨਾ ਤੇ ਗੁਰੂ ਦੀ ਬਾਣੀ ਝੂਲਦੀ ਹੈ। ਇਸੇ ਪਿਆਰ ਤੇ ਵਿਰਾਸਤ ਦੀ ਨਿਸ਼ਾਨੀ ਵਜੋਂ ਗੁਰੂ ਜੀ ਨੇ ਉਹਨਾਂ ਉੱਚੇ ਹਾਥੀਆਂ ਦੇ ਬਰਾਬਰ ਇੱਕ ਥੋੜੀ ਉੱਚੀ ਕੰਧ ਬਣਾਈ, ਤਾਂ ਜੋ ਸੰਗਤ ਉਸ ਉੱਤੇ ਚੜ੍ਹ ਕੇ ਬੈਠ ਸਕੇ ਤੇ ਕੀਰਤਨ ਸੁਣ ਸਕੇ, ਜੋ ਅੱਜ ਗੁਰਦੁਆਰਾ ਝੂਲਣਾ ਮਹਿਲ ਸਾਹਿਬ ਵਜੋਂ ਜਾਣਿਆ ਜਾਂਦਾ ਹੈ। ਇਸ ਗੁਰਦੁਆਰੇ ਦੀ ਇੱਕ ਅਜੀਬ ਖਾਸੀਅਤ ਹੈ, ਇੱਥੇ ਅੱਜ ਵੀ ਇੱਕ ਦੀਵਾਰ ਝੂਲਦੀ ਹੈ ਜੋ ਗੁਰੂ ਜੀ ਦੇ ਚਮਤਕਾਰ ਅਤੇ ਬਚਨ ਦੀ ਗਵਾਹੀ ਦਿੰਦੀ ਹੈ। ਅੱਜ ਵੀ ਇਸ ਗੁਰਦੁਆਰੇ ਵਿੱਚ ਇੱਕ ਥੰਮ੍ਹ ਮੌਜੂਦ ਹੈ ਜੋ ਮੰਨਿਆ ਜਾਂਦਾ ਹੈ ਕਿ ਗੁਰੂ ਅਰਜਨ ਦੇਵ ਜੀ ਦੇ ਸਮੇਂ ਦੇ ਅਸਲੀ ਗੁਰਦੁਆਰੇ ਵਿੱਚ ਵਰਤਿਆ ਗਿਆ ਸੀ। ਸਤਿ ਸ਼੍ਰੀ ਅਕਾਲ।